ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਵੱਲੋਂ ਗਵਰਨਰ ਸਾਹਿਬ ਨਾਲ ਮੁਲਾਕਾਤ ਕੀਤੀ ਹੈ, ਜਿਸ ਦੇ ਵਿੱਚ ਤਿੰਨ ਚਾਰ ਮੁੱਦਿਆਂ ਨੂੰ ਲੈ ਕੇ ਮੁਲਾਕਾਤ ਕੀਤੀ ਗਈ ਹੈ। ਗੱਲਬਾਤ ਕਰਦੇ ਸਾਡੇ ਨਾਲ ਪ੍ਰਧਾਨ ਸਾਹਿਬ ਖੁਦ ਮੌਜੂਦ ਨੇ।
ਬੰਦੀ ਸਿੰਘ ਲੰਬੇ ਅਰਸੇ ਦੇ ਬੈਠੇ ਆ ਤੇ ਸਾਡਾ ਫਰਜ਼ ਆ ਵੀ ਜਿੱਥੇ ਕਾਨੂੰਨ ਜਾਂ ਜਿੱਥੋਂ ਇਨਸਾਫ ਮਿਲਣਾ, ਉਸ ਦਰਵਾਜ਼ੇ ਨੂੰ ਖੜਕਾਉਣਾ। ਅਸੀਂ ਉਹਨੂੰ ਪਹਿਲਾਂ ਵੀ ਗਵਰਨਰ ਸਾਹਿਬ ਨੂੰ ਮਿਲ ਕੇ ਗਏ ਸੀ। ਅੱਜ ਫੇਰ ਅਸੀਂ ਇੱਕ ਰਿਪਰੈਜ਼ੈਂਟੇਸ਼ਨ ਉਹ ਵੀ ਦਿੱਤੀ ਆ ਕਿ 2019 ਦੀ ਨੋਟੀਫਿਕੇਸ਼ਨ ਮੁਤਾਬਕ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਸਜ਼ਾ ਨੂੰ ਤਬਦੀਲ ਕਰਨਾ ਔਰ ਉਹਨਾਂ ਦੇ ਨਾਲ ਭਾਈ ਗੁਰਦੀਪ ਸਿੰਘ ਖਹਿੜਾ ਤੇ ਭਾਈ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਕਰਨਾ, ਇਹਨਾਂ ਦੀ ਨੋਟੀਫਿਕੇਸ਼ਨ ਆ। ਪਲੱਸ ਭਾਈ ਜਗਤਾਰ ਸਿੰਘ ਭਿਉਰਾ, ਪਰਮਜੀਤ ਸਿੰਘ ਜੀ, ਭਾਈ ਜਗਤਾਰ ਸਿੰਘ ਜੀ ਹਵਾਰਾ, ਪਰਮਜੀਤ ਸਿੰਘ ਜੀ ਭਿਉਰਾ ਤੇ ਜਗਤਾਰ ਸਿੰਘ ਤਾਰਾ, ਉਹ ਸਜ਼ਾ ਪੂਰੀ ਕਰ ਚੁੱਕੇ ਆ ਤੇ ਉਹਨਾਂ ਦੀ ਵੀ ਰਿਹਾਈ ਜਿਹੜੀ ਆ ਕੀਤੀ ਜਾਵੇ। ਬਾਕੀ ਕੇਸ ਜਿਹੜੇ ਉਹ ਚੱਲਦੇ ਰਹਿਣਗੇ।
ਧਾਮੀ ਸਾਹਿਬ, ਜਿਵੇਂ ਬੰਦੀ ਸਿੰਘਾਂ ਦਾ ਮੁੱਦਾ ਤੁਸੀਂ ਲਗਾਤਾਰ ਉਠਾ ਰਹੇ ਹੋ ਤੇ ਲੋਕ ਸਭਾ ਚੋਣਾਂ ਨਜ਼ਦੀਕ ਨੇ, ਕਿ ਪਹਿਲਾਂ ਐਂ ਹੁੰਦਾ ਵੀ ਸਰਕਾਰ ਦੀ ਜਦੋਂ ਜਾਣ ਦਾ ਵੇਲਾ ਹੁੰਦਾ ਤਾਂ ਧਰਨੇ ਪ੍ਰਦਰਸ਼ਨ ਜਾਰੀ ਹੋ ਜਾਂਦੇ ਆ, ਇਹ ਮੁੱਦਾ ਵੀ ਕੀ ਚੱਕਿਆ ਜਾਵੇਗਾ ਪ੍ਰਦਰਸ਼ਨ ਰਾਹੀਂ ਜਾਂ ਮੈਮੋਰੈਂਡਮ ਰਾਹੀਂ?
ਨਹੀਂ, ਸਾਡੇ ਦੇਖੋ 2 ਸਾਲ ਹੋ ਗਏ, ਅਸੀਂ 2 ਸਾਲਾਂ ਦੇ ਹਰ ਇੱਕ ਕੰਮ ਦੇ ਵਿੱਚ ਭਾਵੇਂ ਹੋਮ ਮਿਨਿਸਟਰ ਨੂੰ ਮਿਲਣ ਦਾ ਸੀ ਜਾਂ ਚਿੱਠੀਆਂ ਲਿਖਣ ਦਾ ਸੀ, ਸਾਰਾ ਸੀਗਾ।
ਜਿਵੇਂ
ਹੁਣ ਵੀ ਅਸੀਂ ਉਹਦੇ ਲਈ ਇੱਕ 5 ਮੈਂਬਰੀ ਕਮੇਟੀ ਵੀ ਅਕਾਲ ਤਖਤ ਵੱਲੋਂ ਬਣੀ ਸੀ, ਉਹਦੇ ਤੌਰ ਤੇ ਉੱਤੇ ਅਸੀਂ ਉਹਦੀ ਵੀ ਜਦੋਜਹਿਦ ਕਰ ਰਹੇ ਹਾਂ। ਇਹ ਇਲੈਕਸ਼ਨ ਕਰਕੇ ਨਹੀਂ ਕਰ ਰਹੇ, ਇਹ ਤਾਂ ਸਾਨੂੰ 2-3 ਸਾਲ ਹੋ ਗਏ ਇਸ ਗੱਲ ਦੇ ਪਿੱਛੇ ਮਗਰ ਦੌੜਿਆਂ ਨੂੰ ਵੀ ਸਾਡੇ ਨਾਲ ਇਨਸਾਫ ਕੀਤਾ ਜਾਵੇ।
ਬਹੁਤ ਸਾਰੇ ਸਟੇਟਸ ਦੇ ਵਿੱਚ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਖਾਲਿਸਤਾਨੀ ਕਿਹਾ ਜਾ ਰਿਹਾ, ਤੁਹਾਡਾ ਉਸ ਤੇ ਕੀ ਵਿਚਾਰ ਹੈ?
ਨਹੀਂ, ਦੇਖੋ, ਉਹ ਜਿਹੜਾ ਆਈਪੀਐਸ ਅਫਸਰ ਦਾ ਮੈਂ ਉਦੋਂ ਵੀ ਕਮੈਂਟ ਕੀਤਾ ਸੀ ਕਿ ਉਹ ਆਈਪੀਐਸ ਅਫਸਰ ਤੇ ਆਈਪੀਐਸ ਅਫਸਰ ਜਿਹੜਾ ਆ ਉਹ ਪਾਣੀ ਪੁਣ ਕੇ ਨਿਕਲਦਾ ਤੇ ਫਿਰ ਉਹਨੂੰ ਪ੍ਰੋਵੋਕੇਟ ਕਰਨਾ, ਇਹ ਗੱਲਾਂ ਇਦਾਂ ਦੀਆਂ ਠੀਕ ਨਹੀਂ ਗੀਆਂ, ਨਹੀਂ ਕਰਨਾ।
ਕਿਉਂਕਿ ਜਿਸ ਤਰੀਕੇ ਨਾਲ ਆਈਏਐਸ ਅਫਸਰ ਤੇ ਤੇ ਫਾਰਮਰ ਪ੍ਰੋਟੈਸਟ ਨੂੰ ਲੈ ਕੇ ਐਸਜੀਪੀਸੀ ਵੱਲੋਂ ਪ੍ਰਧਾਨ ਸਾਹਿਬ ਤੁਹਾਡਾ ਕੀ ਸਟੈਂਡ?
ਉਹਦੇ ਲਈ ਅਸੀਂ ਉਹਦੇ ਲਈ ਅੱਜ ਐਗਜ਼ੈਕਟਿਵ ਦੀ ਮੀਟਿੰਗ ਵੀ ਸੀ, ਅਸੀਂ ਉਹਦੇ ਵਿੱਚ ਪੁਰਜੋਰ ਉਹਨਾਂ ਦਾ ਸਮਰਥਨ ਵੀ ਕੀਤਾ ਔਰ ਅਸੀਂ ਆਪਣੀ ਵਚਨਬੱਧਤਾ ਵੀ ਦੁਹਰਾਈ ਆ ਕਿ ਅਸੀਂ ਉਹਨਾਂ ਦੇ ਨਾਲ ਆ। ਔਰ ਸਾਡੇ ਉੱਥੇ ਜਦੋਂ ਦਾ ਉਹ ਐਜੀਟੇਸ਼ਨ ਸ਼ੁਰੂ ਹੋਈ ਆ ਲੰਗਰ ਦੀ ਮੈਡੀਕਲ ਤੌਰ ਤੇ ਏਡ ਲਈ, ਅਸੀਂ ਹਰ ਇੱਕ ਲਈ ਉਹਨਾਂ ਦੀ ਮਦਦ ਕਰ ਰਹੇ ਹਾਂ।
ਤਾਂ ਇਹ ਸਨ ਸਾਡੇ ਨਾਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਹੜੇ ਕਿ ਅੱਜ ਰਾਜਪਾਲ ਹੋਰਾਂ ਨਾਲ ਮੁਲਾਕਾਤ ਕੀਤੀ ਹੈ, ਜਿਸ ਦੌਰਾਨ ਤਿੰਨ ਮੁੱਦਿਆਂ ਦਾ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤਾ ਗਿਆ। ਡਿਬਰੂਗੜ੍ਹ ਵਿੱਚ ਅੰਮ੍ਰਿਤਪਾਲ ਦੇ ਉਹਨਾਂ ਸਾਥੀਆਂ ਦੀ ਪ੍ਰਾਈਵੇਸੀ ਨੂੰ ਲੈ ਕੇ ਅਤੇ ਜੋ ਬੰਦੀ ਸਿੰਘਾਂ ਦਾ ਮੁੱਦਾ ਅਤੇ ਸੁਲਤਾਨਪੁਰ ਲੋਧੀ ਵਾਲੇ ਦਿਨ ਜੋ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਜੋ ਘਟਨਾ ਹੋਈ, ਉਸ ਮਸਲੇ ਨੂੰ ਲੈ ਕੇ ਅੱਜ ਮੁਲਾਕਾਤ ਕੀਤੀ ਹੈ। ਕੈਮਰਾ ਪਰਸਨ ਡੀਪੀ ਡੋਗਰਾ ਨਾਲ ਮੈਂ ਦਲਜੀਤ ਸਿੰਘ, living India news, ਚੰਡੀਗੜ੍ਹ।